ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਠੀਕ ਹੋ ਤੁਸੀਂ ਸਾਰੇ ਵੀਰੇ। ਤੇ ਪਿੰਡਾਂ ਦਾ ਮਾਹੌਲ ਹੈ ਜਿਵੇਂ ਹਨਾ, ਤੇ ਬਾਬਾ ਪੜ੍ਹੀ ਜਾਂਦਾ, ਚਲੋ ਵਿੱਚ ਬਾਣੀ ਵੀ ਆਈ ਜਾਂਦੀ ਹੈ ਹਨਾ, ਵਧੀਆ ਚੀਜ਼ ਆ। ਤੇ ਆਪਾਂ ਆਪਣੀਆਂ ਸਬਜ਼ੀਆਂ ਵਾਸਤੇ, ਸੌਰੀ ਸਬਜ਼ੀਆਂ ਆ ਗਿਆ, ਮੁਰਗੀਆਂ ਵਾਸਤੇ ਆਪਾਂ ਸਬਜ਼ੀਆਂ ਕੱਟਦੇ ਸੀ। ਤੇ ਤੁਸੀਂ ਚੈੱਕ ਕਰ ਸਕਦੇ ਹੋ ਉਹਦੇ ਵਿੱਚ ਕਿਹੜੀ ਸਬਜ਼ੀ ਹੈ ਨਹੀਂ, ਜੇ ਜ਼ਰੂਰ ਦੱਸਿਓ ਹਨਾ। ਚੱਪਣ ਕੱਦੂ ਤੋਂ ਲੈ ਕੇ ਸ਼ਿਮਲਾ ਮਿਰਚ, ਗਾਜਰ, ਮੇਥੇ, ਰੋਟੀਆਂ, ਟਮਾਟਰ, ਗੰਢੇ, ਮਟਰ ਦੂਜੇ ਹਨਾ। ਤੇ ਜਿਹੜੀਆਂ ਸਰਦੀ ਦੀਆਂ ਸਬਜ਼ੀਆਂ ਹੁੰਦੀਆਂ, ਸਾਰੀਆਂ ਸਬਜ਼ੀਆਂ ਇਸ ਟਾਈਮ ਆਪਾਂ ਬਹਿ ਕੇ ਸ਼ਾਮ ਨੂੰ ਇਹ ਆਪਾਂ ਜਿਹੜੀ ਮੁਰਗੀਆਂ ਨੂੰ ਡਾਈਟ ਦੇਣੀ ਆ, ਉਹ ਆਪਾਂ ਹੁਣ ਚੀਰੀ ਜਾਂਦੇ ਸੀ। ਤੇ ਮੈਂ ਕਿਹਾ ਚੱਲ ਤੁਹਾਨੂੰ ਵੀ ਦਿਖਾ ਦਈਏ। ਤੇ ਨਿਗਾਹ ਮਾਰ ਲਓ ਹੁਣ ਇਹਦੇ ਵਿੱਚ, ਜੇ ਕੋਈ ਤੁਹਾਨੂੰ ਲੱਗਦਾ ਤੇ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਵੀਰੇ ਫਲਾਨੀ ਸਬਜ਼ੀ ਹੈ ਨਹੀਂ ਇਹਦੇ ਵਿੱਚ। ਦੇਖਦੇ ਆਂ ਫਿਰ ਵੀ ਕਿਹੜੀ ਸਬਜ਼ੀ ਰਹਿ ਗਈ ਹਨਾ। ਮੇਰੇ ਕੰਨੋਂ ਤਾਂ ਸਾਰੀਆਂ ਸਬਜ਼ੀਆਂ ਇਹਦੇ ਵਿੱਚ ਪੈ ਗਈਆਂ। ਇਹ ਆਪਣਾ ਡੇਲੀ ਦਾ ਰੂਟੀਨ ਹੁੰਦਾ ਸ਼ਾਮ ਦਾ। ਆਪਾਂ ਮੰਡੀਆਂ ਮੁੰਡੀਆਂ ਚੋਂ, ਦੁਕਾਨਾਂ ਤੋਂ ਜਿਹੜੀਆਂ ਸਬਜ਼ੀਆਂ ਹੁੰਦੀਆਂ ਪੁਰਾਣੀਆਂ ਧਰਾਣੀਆਂ ਖਰਾਬ ਹੋਈਆਂ ਪਈਆਂ, ਸਾਰੀਆਂ ਆਪਾਂ ਲੈ ਲਈਦੀਆਂ ਤੇ ਸ਼ਾਮ ਨੂੰ ਆਪਾਂ ਮੁਰਗੀਆਂ ਨੂੰ ਉਹ ਪਾਈ ਦੀਆਂ। ਇੱਕ ਟਾਈਮ ਆਪਾਂ ਫੀਡ ਪਾਈ ਦੀ ਆ ਤੇ ਅੰਡਾ ਆਪਾਂ ਕਹਿ ਕੇ ਵੇਚੀਦਾ ਵੀ ਬਾਈ ਫੁੱਲ ਆਰਗੈਨਿਕ ਆ। ਤੇ ਪਾਉਣ ਨੂੰ ਤਾਂ ਆਪਣੇ ਕੋਲ ਫੀਡ ਵੀ ਬਈ ਹੈਗੀ, ਦੇ ਗੱਟੇ ਭਰੇ ਪਏ ਆ, ਦੋਨੇ ਟਾਈਮ ਫੀਡ ਡੱਟੀ ਰੱਖ ਗਏ ਹਨਾ। ਪਰ ਨਹੀਂ, ਨਾਲੇ ਤਾਂ ਆਪਣੀ ਇਹਦੇ ਨਾਲ ਦੇਖੋ ਫੀਡ ਬਚਦੀ ਆ, ਨਾਲੇ ਜਿਹੜੀ ਵੇਸਟੇਜ ਹੈ ਇਹਦੇ ਵਿੱਚੋਂ ਹੁਣ ਕਿਸੇ ਸਬਜ਼ੀ ਚੋਂ ਕਿਹੜਾ ਵਿਟਾਮਿਨ ਮਿਲਣਾ, ਕਿਸੇ ਚੋਂ ਕਿਹੜਾ ਮਿਲਣਾ, ਸਾਰੇ ਪੂਰੇ ਹੋ ਲੈਂਦੇ ਉਹਨਾਂ ਦੇ ਤੇ ਨਾਲੇ ਢਿੱਡ ਭਰ ਲੈਂਦੇ ਆ। ਹੁਣ ਤੁਸੀਂ ਐਂ ਮੰਨ ਲਓ ਵੀ ਇਹ ਨਾ ਵਾਲਾ 10-15 ਕਿਲੋ ਸਮਾਨ ਆ ਜਿਹੜਾ ਸ਼ਾਮ ਨੂੰ ਇਸ ਟਾਈਮ ਆਪਾਂ ਮੁਰਗੀਆਂ ਨੂੰ ਪਾਵਾਂਗੇ। ਵੈਸੇ ਆਪਾਂ 5 ਕਿਲੋ ਦਾ ਰੋਜ਼ ਦਾ ਆਈਡੀਆ ਹੁੰਦਾ ਵੀ 5 ਕਿਲੋ ਪਾਉਣੇ ਹੁੰਦੇ ਆ। ਅੱਜ ਚੱਲ ਜ਼ਿਆਦਾ ਹੈ, ਇਸ ਕਰਕੇ ਆਪਾਂ ਸਵੇਰ ਦੀ ਫੀਡ ਵੀ ਘੱਟ ਪਾਈ ਆ ਉਹਨਾਂ ਨੂੰ ਵੀ ਚਲੋ ਸ਼ਾਮ ਨੂੰ ਸਬਜ਼ੀ ਹੀ ਖਾ ਲੈਣਗੇ। ਬਾਕੀ ਆਹ ਰੋਟੀਆਂ ਵੇੜਾ, ਗੰਢੇ ਦੇਖ ਲਓ, ਲੈ ਮਾਰ ਲਓ ਨਿਗਾਹ ਜੋ ਕਰੋ। ਬੰਦਾ ਕਿਹੜਾ ਨਾ ਗਮਾਚ ਜੇ ਇੰਨੀਆਂ ਸਬਜ਼ੀਆਂ ਹਨਾ। ਦੇਖੋ ਵਿੱਚ ਹਰਾ ਧਨੀਆ ਫਿਰਦਾ ਹੈ, ਮਟਰ ਫਿਰਦੇ ਆ, ਗੰਢੇ ਫਿਰਦੇ ਆ, ਚੱਪਣ ਕੱਦੂ ਫਿਰਦੇ ਆ। ਦੇਖੋ ਬੰਦ ਗੋਭੀ ਫਿਰਦੀ ਹੈ, ਦੂਜੀ ਗੋਭੀ ਫਿਰਦੀ ਹੈ। ਕਹਿਣ ਦਾ ਮਤਲਬ ਸਾਰੀਆਂ ਸਬਜ਼ੀਆਂ ਆ ਗਈਆਂ। ਇਹਦੇ ਨਾਲ ਤੁਸੀਂ ਵੀ ਆਪਦਾ ਫੀਡ ਦਾ ਖਰਚਾ ਘਟਾ ਸਕਦੇ ਹੋ ਮੁਰਗੀਆਂ ਦਾ ਬਈ। ਜੇ ਆਪਾਂ ਕੱਲੀਆਂ ਸਬਜ਼ੀਆਂ ਵੀ ਪਾਵਾਂਗੇ ਵੀਰੇ, ਫੇਰ ਵੀ ਇਹਨਾਂ ਨੇ ਫੁੱਲ ਆਂਡਾ ਨਹੀਂ ਦੇਣਾ। ਠੀਕ ਹੈ, ਢਿੱਡ ਭਰੀ ਜਾਊਗਾ, ਖਾਈ ਜਾਣਗੀਆਂ, ਪਰ ਫੁੱਲ ਆਂਡਾ ਨਹੀਂ ਦੇਣਾ। ਇੱਕ ਟਾਈਮ ਫੀਡ ਪਾਉਣੀ ਪੈਂਦੀ ਆ ਤੇ ਇੱਕ ਟਾਈਮ ਆਪਾਂ ਸਬਜ਼ੀਆਂ ਪਾ ਕੇ ਇੱਕ ਟਾਈਮ ਦੀ ਫੀਡ ਬਚਾ ਸਕਦੇ ਹਾਂ ਹਨਾ, ਉਹ ਖਰਚਾ ਘਟ ਜਾਂਦਾ ਆਪਣਾ ਉਹ ਜਿਹਾ ਅੰਡੇ ਤੇ। ਬਾਕੀ ਚਲੋ ਦਿਖਾਉਣੇ ਆ ਤੁਹਾਨੂੰ ਆਪਣੇ ਜਾਨਵਰ ਵੀ, ਦੇਖੋ ਕਿਵੇਂ ਖਾਣਗੇ ਇਹਨਾਂ ਨੂੰ। ਬਾਕੀ ਦਿਖਾਉਣੇ ਤੁਹਾਨੂੰ ਅੰਦਰ ਚੱਲ ਕੇ।